ਬੈਦਵਾਣ ਸਪੋਰਟਸ ਕਲੱਬ ਵੱਲੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਗੁਰਦੁਆਰਾ ਅੰਬ ਸਾਹਿਬ, ਮੋਹਾਲੀ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਸੌ ਤੋਂ ਵੱਧ ਸੇਵਾਦਾਰਾਂ ਨੇ ਖੂਨਦਾਨ ਕਰਕੇ ਮਨੁੱਖਤਾ ਦੀ ਭਲਾਈ 'ਚ ਆਪਣਾ ਯੋਗਦਾਨ ਪਾਇਆ। ਜਾਣਕਾਰੀ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਮੋਹਾਲੀ ਤੋਂ ਮੁੱਖ ਸੇਵਾਦਾਰ ਪਰਵਿੰਦਰ ਸਿੰਘ ਸੁਹਾਣਾ।
ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ, ਖੁਸ਼ੀਆਂ ਨੂੰ ਸਾਂਝੇ ਕਰਦੇ ਹੋਏ, ਮਨੁੱਖਤਾ ਦੇ ਭਲੇ ਦੇ ਲਈ ਸਾਡੇ ਬੈਦਵਾਣ ਸਪੋਰਟਸ ਕਲੱਬ ਵੱਲੋਂ, ਸਾਰੀ ਟੀਮ ਵੱਲੋਂ ਇਹ ਜਿਹੜਾ ਖੂਨਦਾਨ ਕੈਂਪ, ਖੂਨਦਾਨ ਮਹਾਂਦਾਨ, ਖੂਨਦਾਨ ਕਰਕੇ ਅੱਜ ਜਿਹੜੇ ਸੰਗਤ ਆਪ ਨੂੰ ਆਪਣੇ ਆਪ ਨੂੰ ਵਡਭਾਗੀ ਸਮਝ ਰਹੀ ਹੈ ਔਰ ਇਹ ਮਨੁੱਖਤਾ ਦੇ ਪਿਛਲੇ ਕਈ ਵਰੇ ਤੋਂ ਇਹ ਮਨੁੱਖਤਾ ਦੇ ਕਾਰਜ ਕਰਦੀ ਆ ਰਹੀ ਹੈ ਸਪੋਰਟਸ ਕਲੱਬ। ਔਰ ਅੱਜ ਗੁਰੂ ਹਰਰਾਏ ਸਾਹਿਬ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਕੈਂਪ ਲਗਾਇਆ ਔਰ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਸ਼ਰਧਾਲੂ ਹੈ ਉਹ ਖੂਨਦਾਨ ਕਰਨ ਦੇ ਲਈ ਪਹੁੰਚ ਰਹੇ ਹੈ।
ਕਿੱਥੇ ਦੀ ਡਾਕਟਰਾਂ ਦੀ ਟੀਮ ਆ ਜਿਹੜੀ ਆਈ ਹੈ ਇਹਦੇ ਵਿੱਚ?
ਇਹ ਜਿਹੜੀ ਟੀਮ ਹੈ ਜੀ ਪੀਜੀਆਈ ਤੋਂ ਆਈ ਹੈ ਤੇ ਬਾਕੀ ਜਿਹੜੇ ਡੋਨਰ ਵੱਖ-ਵੱਖ ਕੋਨੇ ਤੋਂ, ਮੋਹਾਲੀ ਤੋਂ, ਨਾਲ ਖਰੜ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਪਹੁੰਚ ਰਹੇ ਹੈ।
ਆਪ ਦੇ ਆਪ ਆ ਰਹੇ ਨੇ ਲੋਕ ਜਾਂ ਤੁਹਾਨੂੰ ਲੱਗਦਾ ਕਿ ਇਹਨੂੰ ਬੁਲਾਉਣੇ ਪੈਂਦੇ ਨੇ ਹੁਣ?
ਨਹੀਂ, ਲੋਕ ਆਪ ਮੁਹਾਰੇ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਦੇ ਲਈ ਇੱਥੇ ਪਹੁੰਚ ਰਹੇ ਹੈ। ਬਾਕੀ ਇਹ ਹਾਂ ਮੈਨੇਜਮੈਂਟ ਦੀ ਗੱਲ, ਫੋਨ ਉਹ ਤਾਂ ਕਰਨੇ ਹੀ ਪੈਂਦੇ ਆ ਕਈ ਵਾਰੀ, ਪਰ ਅੱਜ ਜਿਹੜਾ ਹੈ ਅੱਜ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਸੰਗਤ ਬਹੁਤ ਆਪ ਵੀ ਆ ਰਹੀ ਹੈ।
ਠੀਕ।